ਰੁਪਿੰਦਰ ਹੋ ਗਈ ਤਿਆਰ? ਚੱਲ ਚੱਲੀਏ ਗਾਂਹ ਫਿਰ।
ਹਾਂਜੀ ਚਲੋ, ਮੈਂ ਤਾਂ ਤਿਆਰ ਹੀ ਹਾਂ।
ਉਹ ਲਾਇਆ ਸੀ ਅੱਗੇ ਮੈਂ ਜੋਬਨ ਨੂੰ ਫੋਨ, ਕਹਿੰਦਾ ਘਰੇ ਹੀ ਆ ਇਹ।
ਘਰੇ ਹੀ ਆ?
ਆਹੋ, ਮੈਂ ਕਿਤੇ ਡਾਕਟਰ ਕੋਲੋਂ ਗਏ ਹੁਣ।
ਆਓ ਚਲੋ ਫਿਰ ਹੋ ਆਉਂਦੇ ਆ।
ਉਹ ਆਹੋ, ਹੋ ਤੇ ਆਉਂਦੇ ਆ। ਮੈਨੂੰ ਦਲਜੀਤ ਦਾ ਚੇਤਾ ਆਉਣ ਡਿਆ ਫੇਰ ਕਿ ਉਦਣ ਵੇਖ ਲੈ ਜਦੋਂ ਹਟਦਾ ਨਹੀਂ, ਕਿੱਦਾਂ ਜਿੱਦਾਂ ਸੀ ਗਾੜੀ ਸਾਰਿਆਂ ਦੀ।
ਉਹ ਹੀ ਕਲੀਅਰ ਤਾਂ ਪਤਾ ਲੱਗਣ ਦਿਆ ਸੀ ਵੀ ਤੇਰੀ ਗਲਤੀ ਆ, ਹਲੇ ਵੀਡੀਓ ਬਣੀ ਪਈ ਆ।
ਤੇ ਨਾ ਫੇਰ ਸਾਡਾ ਲਾਈ ਜਾਣ ਡਿਆ ਵਾ ਵੀ ਇਹਨਾਂ ਕਰਾਇਆ ਵਾ ਸਭ ਕੁਛ। ਉਹ ਤੇ ਟੱਬਰ ਚੰਗਾ ਵਾ, ਜੇ ਉਹੋ ਜਿਹਾ ਹੋਏ ਤੇ ਖੁਸ਼ੀ ਭਾਈ ਸਾਡੇ ਤੇ ਸ਼ੱਕ ਕਰਨ ਡਿਆ ਵੀ।
ਉਹ ਸਾਰੇ ਜੀਆਂ ਨੂੰ ਪਤਾ ਵਾ ਵੀ ਉਹ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ ਆ। ਉਹ ਤਾਂ ਬਸ ਇੱਕ ਮੂੰਹੋਂ ਬੋਲ ਕੇ ਹੀ ਨਹੀਂ ਕਹਿੰਦੇ ਵੀ ਇਹ ਮਾੜਾ ਵਾ ਚਾਹੇ ਕਿੱਦਾਂ ਵਾ। ਹੁਣ ਮਾਂ ਕਿੱਦਾਂ ਕਹਿ ਦੇ, ਉਹਨਾਂ ਨੂੰ ਕਿਹੜਾ ਨਹੀਂ ਪਤਾ ਵੀ ਕੀ ਕੁਛ ਕਰਦਾ ਤੇ ਕੀ ਨਹੀਂ।
ਹੁਣ ਪਿਓ ਹੀ ਤੇ ਉਹ ਕਿੱਦਾਂ ਗੁੱਸੇ ਚ ਆਉਂਦਾ ਸੀ।
ਨਾ।
ਦੋ ਤਿੰਨ ਵਾਰੀ ਤੇ ਮੈਂ ਹਟਾਇਆ ਉਹਨੂੰ।
ਫਿਰ ਵੀ ਅਕਸਰ ਆਪਣੇ ਜੀਆਂ ਦਾ ਪਤਾ ਹੀ ਹੁੰਦਾ ਵੀ ਕੌਣ ਚੰਗਾ ਤੇ ਕੌਣ ਮਾੜਾ ਵਾ।
ਦੱਸ ਵੀ ਤੇਰਾ ਭਰਾ ਵਾ, ਜੇ ਕੱਲ ਨੂੰ ਮੰਨ ਲਾ ਅਭੀ ਨਬੀ ਹੋ ਜਾਂਦੀ, ਜ਼ਿਆਦਾ ਲੱਗ ਜਾਂਦੀ ਸੱਟ ਤੇ ਫੇਰ?
ਉਹ ਹੀ ਵੀ ਘੜੀ ਉਹਨਾਂ ਦੇ ਜੀਆਂ ਵੱਲ ਨਹੀਂ ਵੇਂਦਾ ਵੀ ਮਾਸਾ ਜਿੰਨਾ ਮੁੰਡਾ ਉਹਦਾ ਵਿਚਾਰੇ ਦਾ ਤੇ ਸਾਰੀ ਉਮਰ ਦੀ ਵਿਪਤਾ ਪੈ ਜਾਣੀ ਸੀ ਨਾ।
ਜਾਂ ਤੇ ਹੋਏ ਵੀ ਪਤਾ ਨਹੀਂ ਲੱਗਣ ਦਿੰਦਾ, ਪਤਾ ਵੀ ਫਿਰ ਲੱਗ ਜਾਂਦਾ ਵੀ ਕੀਤਾ ਵੀ ਇੰਨੇ ਆ।
ਇਹਨੇ ਹਟਣਾ ਨਹੀਂ ਹੈਗਾ ਮੈਨੂੰ ਜਾਪਦਾ।
ਨਹੀਂ, ਹੁਣ ਹਟ ਜਾਊਗਾ।
ਨਹੀਂ, ਉਹ ਇਦਾਂ ਨਹੀਂ ਉਹਨੇ ਹਟਣਾ, ਚਾਹੇ ਤੇ ਉਹਨੂੰ ਉਦੋਂ ਹੀ ਉਦੋਂ ਖੜਦੇ ਉੱਥੇ, ਆਪੇ ਸਜ਼ਾ ਹੁੰਦੀ ਮਾੜੀ ਮੋਟੀ ਤੇ ਉਹਦੀ ਅਕਲ ਟਿਕਾਣੇ ਆਉਂਦੀ ਥੋੜੀ।
ਉਹ ਸਾਰੇ ਜਣੇ ਫਿਰ ਇਹੋ ਸੋਚਣ ਡੇ ਵੀ ਇਹਦਾ ਮੁੰਡਾ ਵਾ ਨਿੱਕਾ ਜਿਹਾ, ਉਹ ਵਿਚਾਰਾ ਕੱਲ ਨੂੰ ਕੀ ਸੋਚੂਗਾ।
ਇਹ ਤੇ ਫੇਰ ਸਾਰਾ ਉਹਦੇ ਸੋਚੀ ਜਾਂਦੇ ਵੀ ਉਹਦਾ ਮੁੰਡਾ ਨਿੱਕਾ ਵਾ ਤੇ ਜੇ ਬਾਈ ਚਾਂਸ ਦਾ ਸਿਰ 'ਚ ਸੱਟ ਲੱਗੀ ਸੀ ਤੇ ਜੇ ਕਿਤੇ ਵੱਧ ਲੱਗ ਜਾਂਦੀ ਤੇ ਉਹਦਾ ਮੁੰਡਾ ਕਿੱਥੇ ਜਾਣਾ ਸੀ?
ਉਦਾਂ ਨਾ ਜਿੱਥੋਂ ਤੱਕ ਮੈਨੂੰ ਲੱਗਦਾ ਨਾ, ਇਹਨਾਂ ਦੀ ਮੰਮੀ ਨੇ ਇਹਨੂੰ ਰੱਖਣਾ ਨਹੀਂ ਆ ਘਰ, ਠੀਕ ਆ ਨਾ? ਉਹਨਾਂ ਦਾ ਵਿਸ਼ਵਾਸ ਉੱਠ ਗਿਆ ਵਾ ਇਹ ਤੋਂ।
ਉਹ ਤਾਂ ਹੁਣ ਉਹਦੇ ਘਰ ਦਾ ਮਸਲਾ ਹੀ ਆ, ਉਹ ਤਾਂ ਹੁਣ ਉਹ ਜਿੱਦਾਂ ਕਰਨਗੇ ਉਦਾਂ ਹੀ।
ਦੱਸ ਉਹ ਤੇ ਹੈ ਹੀ ਹੈ ਵਾ, ਦੂਜੀ ਵੀ ਰਲੀ ਆ ਨਾਲ ਹੀ, ਤੇ ਤੂੰ ਹੀ ਸਮਝਾ ਇਹਨੂੰ ਕੁਛ। ਤੇ ਅਜੇ ਉਹ ਗੱਲਾਂ ਕਰਨ ਡਿਆ ਸੀ ਵੀ 15 ਲੱਖ ਇਹਨਾਂ ਨੂੰ ਮਾਫ ਕਰ ਦੇਣਾ। ਦੱਸ ਉਹਦੀਆਂ ਚੰਗੀਆਂ ਸਲਾਹਾਂ ਆਉਣ ਲੱਗੀਆਂ ਸੀ ਗਾੜੀ, ਤੇ ਸਗੋਂ ਤਾਇਆ ਉਹਦਾ ਡੱਕਦਾ ਸੀ ਉਹਨਾਂ ਨੂੰ ਵੀ ਨਹੀਂ, ਆਹ ਕੰਮ ਨਾ ਕਰੀਂ ਅਜੇ।
ਉਹ ਇਹ ਕਿ ਚੰਗਾ ਕਰਨ ਦਾ ਫਾਇਦਾ ਹੀ ਨਹੀਂ ਆ, ਬੰਦਾ ਆਪਣੇ ਮਜ਼ੇ ਸਿਰ ਰਵੇ ਸਗੋਂ ਮੈਂ ਲਾਇਆ ਹਿਸਾਬ।
ਉਹ ਚੱਲ ਜੋ ਹੋਣਾ ਸੀ ਉਹ ਤੇ ਹੋ ਹੀ ਗਿਆ ਵਾ।
ਹਾਂ।
ਤੇ ਅਸੀਂ ਚੱਲੀਏ ਪਤਾ ਲੈ ਕੇ ਤੇ ਮੁੜ ਕੇ ਆਈਏ ਟਾਈਮ।
ਚਲੋ ਫਿਰ ਚਲੋ, ਘਰ ਦਾ ਕੰਮ ਵੇਖਣਾ ਆ ਕੇ।
ਹੁਣ ਫਰਕ ਆ ਨਾ ਅੱਗੇ ਨਾਲੋਂ?
ਹਾਂਜੀ, ਫਰਕ ਵਾ।
ਚੱਲ ਵਧੀਆ, ਤੇ ਕੰਮ ਕੁਮ ਨਾ ਕਰਨ ਜਾਈਏ ਜੇ ਉੱਧਰ।
ਕੰਮ ਮੇਰਾ ਇਰਾਦਾ ਵੀ ਮਾੜਾ ਜਿਹਾ ਫੇਰਾ ਮਾਰ ਕੇ ਆਉਣਾ ਵਾ ਤੇ ਇੱਕ ਵਾਰੀ ਵੇਖਾਂ ਵੀ ਕਿੰਨਾ ਕੁ ਕੰਮ ਰਹਿੰਦਾ ਵਾ। ਚੱਲ ਕਿਸੇ ਨੂੰ ਨਾਲ ਡਾਹ ਲੈਣਾ ਵਾ ਤੇ ਆਪ ਤੇ ਚੱਲ ਭਾਵੇਂ ਘੱਟ ਕਰੂੰਗਾ, ਪਰ ਕਿਸੇ ਕੋਲ ਕਹਿ ਕੇ ਕਰਵਾ ਲੈਣੇ, ਕਿਉਂਕਿ ਲੋਕਾਂ ਨੇ ਹੁਣ ਗਾਂਹ ਕੱਦੂ ਕਰਨੇ ਆ।
ਉਹ ਆਹੋ, ਉਹ ਤੇ ਹੈ ਹੀ।
ਹਨਾ, ਮਜਬੂਰੀ ਤੇ ਸਾਨੂੰ ਆ, ਲੋਕਾਂ ਦੇ ਆਪਣੇ ਕੰਮ ਕਰਨੇ ਹੀ ਆ।
ਚੱਲ ਆਪ ਨਾ ਕਰੀ, ਉਹਨੂੰ ਪੈਸੇ ਮਾਸਾ ਵੱਧ ਦੇ ਦੀ। ਕੀ ਕਰਨਾ ਫਿਰ?
ਇਹੋ ਨਹੀਂ ਇਹੋ ਸੋਚਣ ਡਿਆ ਵੀ ਨਾਲ ਕਿਸੇ ਨੂੰ ਦਿਹਾੜੀ ਦੇ ਲਾਣਾ।
ਆਹ ਵੀ ਚੱਲ ਕੰਮ ਵੀ ਨਾ ਘਟੂਗਾ ਹਨਾ।
ਭਾਜੀ, ਮੈਂ ਤੇ ਸਗੋਂ ਕਹਿੰਦੀ ਆ ਵੀ ਰੈਸਟ ਕਰ ਲਓ, ਪਰ ਮੰਨਦੇ ਨਹੀਂ ਹੈਗੇ ਕਿਸੇ ਦੀ ਗੱਲ। ਬਾਰ-ਬਾਰ ਇਹੋ ਗੱਲ ਕਰੀ ਜਾਂਦੇ ਆ ਵੀ ਮੇਰਾ ਕੰਮ ਬੜਾ ਪਿਆ ਵਾ, ਮੈਂ ਉੱਧਰ ਜਾਣਾ ਵਾ।
ਕੰਮ ਯਾਰ ਇੱਕ ਵਾਰੀ ਲਵਲੀ ਛੁੱਟ ਗਿਆ ਨਾ ਤੇ ਮੁੜ ਕੇ ਨਹੀਂ ਆ ਗੱਡੀ ਲੀਹ ਤੇ ਆਉਣੀ।
ਹੂੰ ਹੂੰ। ਉਹ ਆਹੋ, ਇਹ ਤੇ ਹੈ ਹੀ ਆ।
ਮਜਬੂਰੀ ਤੇ ਸਾਨੂੰ ਆ, ਲੋਕਾਂ ਨੂੰ ਥੋੜੀ ਆ। ਉਹਨਾਂ ਦਾ ਇੱਥੋਂ ਨਾ ਕਰਾਇਆ ਤੇ ਹੋਰ ਕਿਤੋਂ ਕਰਾ ਲੈਣਾ।
ਆਹੋ, ਉਹਨਾਂ ਦੇ ਕਰਾ ਹੀ ਲੈਣਾ।
ਇਹ ਆ ਵੀ ਚੱਲ ਗਾਹਕ ਨਾ ਟੁੱਟੂਗਾ। ਉਦਾਂ ਲੋਕੀ ਫੋਨ ਕਰਕੇ ਡਏ ਆ ਕਹਿਣ।
ਅੱਛਾ ਅੱਛਾ।
ਪਰ ਫਿਰ ਵੀ ਕੰਮ ਹੋ ਜੇ ਤੇ ਜਰਾ ਗੱਲ ਹੋਰ ਹੁੰਦੀ ਹੈ।
ਓਏ ਆਹੋ ਯਾਰ, ਕੰਮ ਤੇ ਘਟਦਾ ਹੀ ਆ। ਤੈਨੂੰ ਪਤਾ ਹੁਣ ਜਿਹਨੂੰ ਮਜਬੂਰੀ ਉਹਨੇ ਤੇ ਠੀਕ ਕਰਾਉਣਾ ਹੀ ਆ ਟਰੈਕਟਰ ਕਿਤੋਂ ਨਾ ਕਿਤੋਂ। ਤੇ ਚੱਲ ਕੋਈ ਗੱਲ ਨਹੀਂ, ਹੌਲੀ ਹੌਲੀ ਲੱਗਾ ਰਹਿ। ਆਪ ਉਹਦਾ ਨਾ ਹੀ ਲੱਗੀ, ਉਹਨੂੰ ਮੁੰਡੇ ਨੂੰ ਡਾਹ ਛੱਡੀ।
ਜੋਤ, ਮੁੜ ਕੇ ਨਹੀਂ ਕੋਈ ਗੱਲਬਾਤ ਹੋਈ ਦਲਜੀਤ ਹੋਣਾ ਦੇ ਨਾਲ?
ਨਹੀਂ ਦੀਦੀ, ਬਾਅਦ ਚ ਕਿਹੜੀ ਗੱਲਬਾਤ ਹੋਣੀ ਆ? ਤੁਹਾਨੂੰ ਤੇ ਪਤਾ ਹੀ ਆ, ਜਿੰਨਾ ਮਰਜ਼ੀ ਉਹਦੇ ਨਾਲ ਸਿਰ ਖਪਾਈ ਜਾਓ, ਉਹਦੀ ਸੂਈ ਉੱਥੇ ਹੀ ਅੜੀ ਰਹਿਣੀ ਹੈ। ਉਹ ਤੇ ਹੁਣ ਵੀ ਇਹੋ ਕਹਿੰਦਾ ਵਾ ਵੀ ਮੈਂ ਕੁਝ ਨਹੀਂ ਕੀਤਾ। ਅੱਗੇ ਵੀ ਉਹ ਬਥੇਰੀਆਂ ਗੱਲਾਂ ਬਾਤਾਂ ਕਰਦਾ ਹੈਗਾ, ਪਰ ਇੰਨੀ ਉਮੀਦ ਨਹੀਂ ਸੀ ਵੀ ਉਹ ਇਦਾਂ ਦਾ ਵੀ ਕੰਮ ਕਰੂਗਾ।
ਬਾਕੀ ਅਸੀਂ ਤੇ ਯਾਰ ਕਹਿਣਾ ਹੀ ਛੱਡਤਾ ਵਾ। ਮੈਂ ਤਾਂ ਤੁਹਾਡੇ ਸਾਹਮਣੇ ਉਦੋਂ ਦਾ ਹੀ ਆਖਿਆ ਵੀ ਨਾ ਤੂੰ ਸਾਡੇ ਮੱਥੇ ਲੱਗੀ ਤੇ ਨਾ ਅਸੀਂ ਤੇਰੇ ਲੱਗਾਂਗੇ। ਬਾਕੀ ਕੰਮ ਤੇ ਚੱਲਦੇ ਰਹਿਣੇ ਆ, ਹੈ ਕਿ ਨਹੀਂ? ਐਵੇਂ ਮੁੜ ਕੇ ਉਹਦੇ ਨਾਲ ਕੋਈ ਗੱਲਬਾਤ ਹੋਊਗੀ ਤੇ ਫਿਰ ਫਾਇਦਾ ਕੋਈ ਨਹੀਂ ਗਾ।
ਬਾਕੀ ਇਹ ਆ ਪਰਾ ਚਕੰਨਾ ਹੋ ਕੇ ਰਹੀਂ। ਜਿੱਦਾਂ ਦਾ ਉਹਨੇ ਕੰਮ ਕੀਤਾ ਵਾ ਨਾ, ਜੇ ਕੱਲ ਨੂੰ ਹੋਰ ਕੋਈ ਕਦਮ ਚੁੱਕ ਲਿਆ ਨਾ ਉਹਨੇ ਤੇ ਬੜਾ ਔਖਾ ਹੋ ਜਾਣਾ ਈ। ਅਵਲ ਤੇ ਉਹਦੇ ਮੱਥੇ ਨਾ ਲੱਗੀ ਹੁਣ, ਸਿੱਧੀ ਜਿਹੜੀ ਪੱਧਰੀ ਗੱਲ ਵਾ।
ਚਲ ਰੋਟੀ ਤੇ ਬਣਾ ਕੇ ਰੱਖ ਲਈ ਆ, ਆਉਂਦੇ ਆ ਤੇ ਇਹਨਾਂ ਨੂੰ ਫੜਾ ਦਿੰਦੀ ਆ ਰੋਟੀ ਮੈਂ।
ਨਹੀਂ, ਤੈਨੂੰ ਕਿੰਨਾ ਕੁ ਚਿਰ ਲੱਗਣਾ ਰਸੋਈ ਦੇ ਵਿੱਚ?
ਕਿਉਂ ਮੰਮੀ, ਕੰਮ ਹੀ ਕੋਈ? ਮੈਨੂੰ ਦੱਸ ਦੋ।
ਤੇਰੇ ਕੋਲ ਨਹੀਂ ਮੈਂ ਕੰਮ ਕਰਵਾਉਂਦੀ। ਤੇਰੇ ਕੋਲ ਰੋਟੀ ਬਣਵਾ ਕੇ ਖਾਣ ਨਾਲੋਂ ਨਾ ਜ਼ਹਿਰ ਖਾਣਾ ਤੇ ਉਹ ਚੰਗਾ ਵਾ। ਮੈਨੂੰ ਰੱਬ ਨੇ ਹੱਥ ਦਿੱਤੇ ਆ, ਮੈਂ ਆਪੇ ਪਕਾ ਕੇ ਖਾ ਲੂੰਗੀ।
ਮੰਮੀ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡੇ? ਅੱਗੇ ਮੇਰੇ ਹੱਥ ਦੀ ਖਾਂਦੇ ਸੀ ਨਾ ਰੋਟੀ।
ਅੱਗੇ ਮੈਂ ਖਾਂਦੀ ਹਾਂ, ਹੁਣ ਨਹੀਂ ਮੈਨੂੰ ਤੁਹਾਡੇ ਦੋਵਾਂ ਜੀਆਂ ਤੇ ਯਕੀਨ ਰਿਹਾ। ਯਕੀਨ ਉੱਡ ਗਿਆ ਵਾ ਹੁਣ।
ਤੇ ਬਣਾ ਕੇ ਫਿਰ ਖਾ ਲਓ ਜੇ ਆਹ ਗੱਲ ਵਾ ਤੇ ਫਿਰ।
ਤੇ ਖਾ ਲੂੰਗੀ। ਤੈਨੂੰ ਇਹੋ ਹੀ ਪੁੱਛਣ ਆਈ ਹਾਂ ਵੀ ਛੇਤੀ ਕੰਮ ਖਤਮ ਕਰਕੇ ਬਾਹਰ ਚੱਲ।
ਤੁਹਾਨੂੰ ਨਾ ਪੱਕੀਆਂ ਪਕਾਈਆਂ ਰਾਸ ਨਹੀਂ ਆਈਆਂ।
ਕੋਈ ਗੱਲ ਨਹੀਂ, ਸਾਰੀ ਉਮਰ ਤੂੰ ਨਹੀਂ ਮੈਨੂੰ ਪਕਾ ਕੇ ਖਵਾਲਦੀ ਰਹੀ।
ਆਹੋ, ਤੁਹਾਡੀ ਨੂੰਹ ਆ ਜਾਂਦੀ ਰਹੀ ਨਾ ਉਹ ਦੂਜੀ, ਉਹ ਪਕਾ ਕੇ ਦਿੰਦੀ ਰਹੀ ਹੋਣੀ ਤੁਹਾਨੂੰ।
ਉਹ ਨਹੁੰ ਤੈਨੂੰ ਕਿਉਂ ਚੁੱਭਦੀ ਆ? ਉਹਦੇ ਵੱਲ ਕੀ ਕਰਨ ਜਾਣ ਡਈ ਆ? ਗੱਲ ਤੂੰ ਮੇਰੇ ਨਾਲ ਕਰ, ਮੇਰੇ ਨਾਲ ਗੱਲ ਵਾ ਤੇਰੀ, ਉਹਦੇ ਨਾਲ ਕੋਈ ਗੱਲ ਨਹੀਂ ਗੀ।
ਹੁਣ ਤੁਹਾਨੂੰ ਮੈਂ ਚੰਗੀ ਨਹੀਂ ਲੱਗਦੀ?
ਨਹੀਂ, ਚੰਗੀ ਕਿੱਦਾਂ ਲੱਗੇ? ਰੋਟੀ ਦੇ ਵਿੱਚ ਕੱਲ ਨੂੰ ਸਾਨੂੰ ਕੁਛ ਪਾ ਕੇ ਦੇਤਾ, ਸਾਨੂੰ ਕਿੰਨੇ ਵੇਖਣਾ ਵਾ? ਉਹਨੂੰ ਤਾਂ ਅਸੀਂ ਲੱਭ ਲਿਆ ਭੱਜ ਦੌੜ ਕੇ, ਤੁਸੀਂ ਤਾਂ ਆਪਣੇ ਵੱਲੋਂ ਨਾ ਮਾਰ ਕੇ ਸੁੱਟ ਹੀ ਦਿੱਤਾ ਸੀ ਉਹਨੂੰ।
ਮੰਮੀ, ਇਹ ਸਕੀਮਾਂ ਪਹਿਲਾਂ ਤੁਸੀਂ ਦਿੰਦੇ ਹੁੰਦੇ ਸੀ, ਤੁਸੀਂ ਵੀ ਨਾਲ ਰਲੇ ਸੀ ਨਾ ਸਾਡੇ। ਹੁਣ ਤੁਹਾਨੂੰ ਗੱਲਾਂ ਆਉਣ ਲੱਗ ਪਈਆਂ ਵਾ। ਖਾਂਦੇ ਮੇਰੇ ਹੱਥ ਦੀਆਂ ਰਹੀਆਂ ਵਾ, ਹੁਣ ਤੁਹਾਨੂੰ ਗੱਲਾਂ ਆਉਂਦੀਆਂ ਵਾ। ਕੋਈ ਗੱਲ ਨਹੀਂ, ਜੇ ਮੇਰੇ ਹੱਥ ਦੀ ਨਹੀਂ ਨਾ ਖਾਣੀ ਤੇ ਦੂਜੀ ਨੂੰਹ ਕੋਲ ਚਲ ਜਾਓ, ਪਕਾ ਕੇ ਦੇ ਦੂਗੀ ਤੁਹਾਨੂੰ।
ਉਧਰ ਕੀ ਕਰਨ ਨੂੰ ਜਾਵਾਂ? ਮੇਰਾ ਘਰ ਆ ਵਾ ਤੇ ਟੌਰ ਨਾਲ ਰਹੂੰਗੀ ਇੱਥੇ। ਮੇਰੀ ਗੱਲ ਕੰਨ ਖੋਲ ਕੇ ਸੁਣ ਲਾ।
ਤੇ ਜੇ ਟੌਰ ਨਾ ਰਹਿਣਾ ਤੇ ਫਿਰ ਚੁੱਪ ਕੀਤੇ ਰਿਹਾ ਕਰੋ। ਜਦੋਂ ਗਲਤੀ ਮੈਂ ਨਹੀਂ ਕੀਤੀ, ਉਹਨਾਂ ਨੇ ਗਲਤੀ ਕੀਤੀ ਨਾ, ਉਹਨਾਂ ਨੂੰ ਜਾ ਕੇ ਕਹੋ ਹਾਂ।
ਤੇ ਤੂੰ ਨਹੀਂ ਸਮਝਾ ਸਕਦੀ? ਤੇਰੇ ਨਾਲ ਸਲਾਹ ਕਰਕੇ ਸਾਰੇ ਕੰਮ ਫੇਰ ਹੀ ਉਹਨੇ ਕੀਤੇ ਆ। ਤੈਨੂੰ ਕਿੱਦਾਂ ਮੈਂ ਸਮਝਾਇਆ ਸੀ ਵੀ ਦਲਜੀਤ ਨੂੰ ਕਹਿ ਵੀ ਉਹੋ ਜਿਹਾ ਕੰਮ ਨਾ ਕਰੇ। ਵੀ ਇੰਨਾ ਹੀ ਤਰਸ ਕਰ ਲੈਂਦੇ ਤੁਸੀਂ ਵੀ ਸਾਨੂੰ ਨੌਕਰੀ ਮਿਲ ਗਈ ਆ, 70,000 ਤੇ ਫੇਰ ਹੋ ਗਏ ਆ।
ਮੰਮੀ, ਤੁਸੀਂ ਸਮਝਾਉਂਦੇ ਹੁੰਦੇ, ਕਿੰਨਾ ਕੁ ਮੰਨਦੇ ਹੋ?
ਮੇਰੀ ਨਹੀਂ ਮੰਨਣੀ, ਹੁਣ ਉਹਨੇ ਤੇਰੀ ਮੰਨਣੀ ਸੀ। ਜੇ ਸਮਝਾਉਂਦੀ ਤੇ ਫੇਰ।
ਮੰਮੀ, ਮੈਂ ਬਥੇਰਾ ਸਮਝਾਇਆ ਸੀ, ਮੈਨੂੰ ਕੀ ਪਤਾ ਹੁਣ ਕੀ ਕਰਦੇ ਫਿਰਦੇ ਸੀ ਇਹ।
ਠੂਠਾ ਲੈ ਕੇ ਨਾ ਮੰਗਦੇ ਫਿਰਨਾ ਸੀ, ਇੰਨੀ ਸ਼ਰਮ ਕਰ ਲੈਂਦੇ ਹੋ।
ਠੂਠਾ ਲੈ ਕੇ ਕਿਉਂ ਮੰਗਣਾ ਸੀ ਅਸੀਂ?
ਜਿਹੜਾ 70,000 ਮਹੀਨੇ ਦਾ ਆਉਂਦਾ ਨਾ, ਤਾਂ ਵੰਨ ਸਵੰਨਾ ਖਾਂਦੇ ਜੇ ਤੇ ਵੰਨ ਸਵੰਨਾ ਪਾਉਂਦੇ ਜੇ, ਉਹ ਕਿੱਥੋਂ ਲੈਣਾ ਸੀ ਫਿਰ?
ਮੰਮੀ, ਹੁਣ ਤੇ ਤੁਸੀਂ ਨਾ ਜੋਬਨ ਦੀਆਂ ਹੀ ਗੱਲਾਂ ਕਰਨੀਆਂ, ਕਿਉਂਕਿ ਉਹ ਚੰਗਾ ਨਹੀਂ ਲੱਗਦਾ ਤੁਹਾਨੂੰ।
ਨਹੀਂ, ਚੰਗਾ ਤੇ ਮੈਨੂੰ ਇਹ ਵੀ ਲੱਗਦਾ ਸੀ, ਇਹ ਉੱਤੋਂ ਨਹੀਂ ਡਿੱਗਾ, ਇਹਨੂੰ ਮੈਂ ਜੰਮਿਆ ਪਾਲਿਆ ਵਾ, ਪਰ ਕਰਤੂਤਾਂ ਨਹੀਂ ਚੰਗੀਆਂ ਕਰਨ ਡਿਆ, ਕੀ ਕਰਾਂ ਮੈਂ?
ਮੰਮੀ, ਮੈਨੂੰ ਤਾਂ ਲੱਗਦਾ ਨਹੀਂ ਆ ਕਿ ਤੁਹਾਡਾ ਮੁੰਡਾ ਹੋਊਗਾ ਇਹ।
ਆਹੋ, ਤੇ ਉੱਤੋਂ ਡਿੱਗਾ ਹੋਣਾ ਵਾ। ਪੜਾਇਆ ਲਿਖਾਇਆ, ਨੌਕਰੀ ਤੇ ਲਵਾਇਆ, ਮੁੰਡੇ ਤਾਂ ਬਿਨਾਂ ਹੀ ਉਹਨੂੰ ਨੌਕਰੀ ਤੇ ਲਵਾਤਾ ਸੀ। ਅਕਲ ਕਰ ਕੋਈ ਗੱਲ ਕਰਨ ਲੱਗੀ।
ਮੈਂ ਤਾਂ ਮੰਮੀ ਹੁਣ ਤੁਹਾਡੇ ਨਾਲ ਪਿਆਰ ਨਾਲ ਬੋਲਣ ਡਈ ਆ, ਠੀਕ ਆ ਨਾ? ਤੁਸੀਂ ਅੱਗੇ ਵਧਣ ਡੇ ਆ।
ਨਹੀਂ, ਉਹਨਾਂ ਕੋਲ ਤਾਂ ਕੁਛ ਸਰਿਆ ਨਹੀਂ, ਚੁੱਪ ਕੀਤੇ ਰਹੇ। ਤੁਹਾਡੀ ਜਾਨ ਵੀ ਬਖਸ਼ਤੀ ਤੇ ਨੌਕਰੀ ਵੀ। ਚੰਗੇ ਹੁੰਦੇ ਨਾ, ਨੌਕਰੀ ਤੇ ਲਵਾਉਂਦੇ ਤੁਹਾਨੂੰ, ਤੇ ਦਰ ਦਰ ਦੀਆਂ ਠੋਕਰਾਂ ਖਾਂਦੇ, ਤਰਲੇ ਲੈਂਦੇ ਲੋਕਾਂ ਦੇ, ਤਾਂ ਆਪੇ ਹੋਸ਼ ਟਿਕਾਣੇ ਆ ਜਾਂਦੀ।
ਐਦਾਂ ਕਿਦਾਂ ਨੌਕਰੀ ਤੋਂ ਲਵਾ ਦਿੰਦੇ ਹੋ?
ਜਿੱਦਾਂ ਲਵਾਇਆ ਸੀ ਉਦਾਂ ਲਵਾ ਵੀ ਸਕਦੇ ਆ।
ਤੇ ਸਾਨ ਨਹੀਂ ਕੀਤਾ, ਪੈਸੇ ਅਸੀਂ ਲਾਏ ਸੀ।
ਵੇਖਾਂ ਕਿੱਦਾਂ ਚੀਕਦੀ ਆ, ਪੈਸੇ ਲਾਏ ਸੀ, ਉਦੋਂ ਤਾਂ ਸ਼ਿਕਰੀ ਮੂੰਹ ਤੇ ਜੰਮੀ ਸੀ।
ਹੁਣ ਤੁਹਾਨੂੰ ਸ਼ਿਕਰੀ ਲੱਭਦੀ ਆ, ਜਦੋਂ ਨੋਟ ਮਿਲਦੇ ਸੀ ਉਦੋਂ ਨਹੀਂ ਸ਼ਿਕਰੀ ਦੇਖਦੀ ਤੁਹਾਨੂੰ, ਉਦੋਂ ਤੇ ਹੱਥ ਅੱਗੇ ਕਰ ਦਿੰਦੇ ਸੀ, ਕੋਈ ਗੱਲ ਨਹੀਂ ਮੈਂ ਸਾਂਭ ਕੇ ਰੱਖ ਲੈਨੀ ਆ।
ਜਾ ਜਾ ਕੇ ਨਾ ਆਪਣਾ ਕੰਮ ਕਰ, ਮੈਨੂੰ ਰੋਟੀਆਂ ਤੋਂ ਲਾ ਲੈਣ ਦੇ, ਪਿਓ ਤੇਰੇ ਨੇ ਆਣ ਕੇ ਰੋਟੀ ਖਾਣੀ ਆ, ਕੰਮ ਕਰ ਜਾ ਕੇ।
ਲਾਓ ਤੇ ਖਾ ਲਓ।
ਕੋਈ ਨਹੀਂ, ਖਾ ਲੂੰਗੀ। ਲੂਲੀ ਲੰਗੜੀ ਨਹੀਂ ਮੈਂ ਵੀ ਮੇਰੇ ਕੋ ਪੱਕਦੀਆਂ ਨਹੀਂ ਗੀਆਂ, ਕਿੱਡਾ ਸਹਾਨ ਡਈ ਆ ਕਰਨ ਵੀ ਮੈਂ ਹੀ ਪਕਾ ਕੇ ਦੇਣੀਆਂ ਵਾ। ਰੋਟੀਆਂ ਤਾਂ ਮੈਂ ਬਾਅਦ ਵਿੱਚ ਪਕਾਉਂਦੀ ਆ, ਆ ਜਿਹੜਾ ਬਾਹਰ ਬੈਠਾ ਨਾ ਮੰਗਣੂ ਜਿਹਾ, ਇਹਦੇ ਨਾਲ ਗੱਲ ਕਰਦੀ ਆ ਵੀ ਇਹਦੀ ਜ਼ਬਾਨ ਬੰਦ ਕਰਾਉਣੀ ਕਿ ਨਹੀਂ ਕਰਾਉਣੀ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਉਹ। ਵੇਖਾਂ ਕਿੱਡਾ ਬੂਥਾ ਜਿਹਾ ਬਣਾ ਕੇ ਤੇ ਇੱਥੇ ਆਣ ਕੇ ਬੈਠਾ ਵਾ। ਵੇ ਮੇਰੀ ਸੁਣ ਲੈ ਗੱਲ, ਉਹ ਜਿਹੜੀ ਅੰਦਰ ਵਾ ਨਾ ਉਹਨੂੰ ਸਮਝਾ ਲਾ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਉਹ ਬੜੀ ਜ਼ਬਾਨ ਚਲਾਉਣ ਡਈ ਉਹ।
ਕੀ ਗੱਲ ਹੋ ਗਈ ਮੰਮੀ ਹੁਣ?
ਗੱਲ ਕੀ ਹੋਣੀ ਆ, ਉਹਨੂੰ ਮੈਂ ਕਿਹਾ ਸੀ ਵੀ ਰੋਟੀ ਪਕਾ ਕੇ ਤੇ ਬਾਹਰ ਨਿਕਲ, ਮੈਂ ਵੀ ਰੋਟੀ ਪਕਾਉਣੀ ਆ। ਅੱਗੋਂ ਕਹਿੰਦੀ ਵੀ ਮੈਂ ਪਕਾ ਦਿੰਦੀ ਆ ਤੇ ਤੁਸੀਂ ਖਾ ਲਿਓ। ਉਹਦੇ ਹੱਥਾਂ ਦੀ ਰੋਟੀ ਤਾਂ ਮੈਂ ਕਦੀ ਵੀ ਨਹੀਂ ਖਾਂਦੀ। ਹੁਣ ਤੁਹਾਡੇ ਦੋਵਾਂ ਜੀਆਂ ਤੇ ਨਾ ਸਾਨੂੰ ਮਾਸਾ ਜਿੰਨਾ ਯਕੀਨ ਨਹੀਂ ਰਿਹਾ। ਤੈਨੂੰ ਤਾਂ ਮਾਸਾ ਸ਼ਰਮ ਨਾ ਆਈ ਵੀ ਮੇਰਾ ਭਰਾ ਵਾ, ਖੂਨ ਵਾ ਮੇਰਾ, ਤੇ ਮੈਂ ਕਿਹੜਾ ਕੰਮ ਕਰਨ ਲੱਗਾ ਵਾਂ। ਦਲਜੀਤ।
ਮੰਮੀ, ਮੈਂ ਕਿੰਨੀ ਵਾਰੀ ਕਹਤਾ ਮੈਂ ਕੰਮ ਨਹੀਂ ਕੀਤਾ। ਜੋ ਪਕਾ ਕੇ ਦੇਣ ਦੀ ਸੀ, ਚੁੱਪ ਕਰਕੇ ਖਾ ਲਓ।
ਮੈਂ ਨਹੀਂ ਖਾਂਦੀ, ਮੇਰੇ ਹੱਥ ਪੈਰ ਹੈਗੇ ਆ ਸਲਾਮਤ, ਮੈਂ ਖਾ ਸਕਦੀ ਆ ਪਕਾ ਕੇ। ਤੁਹਾਡੇ ਤੇ ਨਹੀਂ ਆਈ।
ਤੇ ਪੰਗੇ ਤੁਸੀਂ ਆਪ ਲੈਣ ਦੇ ਫਿਰ ਬਾਰ-ਬਾਰ।
ਤੂੰ ਘੱਟ ਵਾ, ਤੇਰੀ ਬੋਲੀ ਉਹਨੇ ਬੋਲਣੀ ਆ, ਜ਼ਬਾਨ ਤਾਂ ਤੇਰੀ ਏਡੀ ਲੰਮੀ ਆ।
ਉਹ ਰੋਟੀ ਪੱਕੀ ਪਕਾਈ ਮਿਲਦੀ, ਹੋਰ ਕੀ ਚਾਹੀਦਾ ਵਾ?
ਮੈਂ ਨਹੀਂ ਤੁਹਾਡੇ ਨਾਲ ਰੋਟੀ ਖਾਣੀ। ਸ਼ੁਕਰ ਕਰੋ ਵੀ ਤੁਹਾਨੂੰ ਘਰੋਂ ਨਹੀਂ ਧੱਕੇ ਮਾਰ ਕੇ ਕੱਢਿਆ। ਜਿੰਨਾ ਪਿਓ ਤੁਹਾਡਾ ਗਰਮ ਸੀ ਨਾ, ਤੁਸੀਂ ਸੜਕ ਤੇ ਬੈਠੇ ਹੋਣਾ ਸੀ ਹੁਣ ਨੂੰ।
ਉਹ ਕਰ ਲਓ, ਇਹ ਵੀ ਕੰਮ ਕਰ ਲਓ, ਲਾ ਲਓ ਚਾਹ।
ਤੇ ਜਾ ਚਲ ਜਾ ਫਿਰ, ਕੀ ਕਰਨ ਨੂੰ ਬੈਠਾ ਇੱਥੇ?
ਤੇ ਮੇਰਾ ਘਰ ਨਹੀਂ ਹੈਗਾ ਇੱਥੇ?
ਤੇਰਾ ਘਰ ਸਵਾਹ, ਕਰਤੂਤਾਂ ਘਰ ਵਾਲੀਆਂ ਕਰਨ ਡਿਆ ਵਾ। ਕਿ ਜੀ ਨੂੰ ਆਪਣਾ ਜੀ ਨਹੀਂ ਸਮਝਦੇ ਆ ਵੀ ਮੇਰਾ ਮਾਂ ਪਿਓ ਆ, ਮੇਰਾ ਭਰਾ ਵਾ।
ਉਹ ਮੈਂ ਨਹੀਂ ਇਹ ਕੰਮ ਕੀਤਾ, ਮੈਂ ਕਿੰਨੀ ਵਾਰੀ ਕਹਤਾ ਮੈਂ ਨਹੀਂ ਕੰਮ ਕੀਤਾ ਇਹ।
ਫਿਰ ਉਹ ਜਿਹੜੀ ਵੀਡੀਓ ਸੀ ਉਹ ਕਿੱਦਾਂ ਬਣੀ?
ਉਹ ਮੰਮੀ, ਉਦਾਂ ਜਾ ਕੇ ਬੈਠਾ ਮੈਂ, ਬੰਦਾ ਮਿਲ ਵੀ ਨਹੀਂ ਸਕਦਾ ਕਿਸੇ ਨੂੰ?
ਦਲਜੀਤ, ਕਿੰਨਾ ਕੁ ਝੂਠ ਬੋਲੇਗਾ? ਸੱਚ ਸਾਹਮਣੇ ਆ ਗਿਆ, ਅਸੀਂ ਅੱਖਾਂ ਨਾਲ ਵੇਖ ਲਿਆ, ਫੇਰ ਵੀ ਕਹਿੰਦਾ ਮੈਂ ਨਹੀਂ ਕੁਝ ਕੀਤਾ।
ਮੈਂ ਨਹੀਂ ਇਹ ਕੀਤਾ, ਠੀਕ ਹੈ ਨਾ? ਜਿਹਨੂੰ ਪੁੱਛਣਾ ਜਾ ਕੇ ਪੁੱਛ ਲਓ।
ਚੱਲ ਪੁੱਛ ਲੂੰਗੀ ਮੈਂ ਉਹਨੂੰ, ਸਮਝਾ ਦੇ ਵੀ ਬੰਦੇ ਵਾਂਗੂ ਰਹਿ ਜੇ ਘਰ ਵਿੱਚ ਰਹਿਣਾ, ਨਹੀਂ ਤੇ ਸਮਝਾਉਣਾ ਮੈਨੂੰ ਆਉਂਦਾ ਹੀ, ਫਿਰ ਤੜਫੀ ਨਾ ਵੀ ਮਾਤਾ ਨੇ ਆਹ ਕੰਮ ਕੀਤਾ ਵਾ।
ਕੋਈ ਗੱਲ ਨਹੀਂ, ਮੈਂ ਸਮਝਾ ਦੂੰਗਾ ਉਹਨੂੰ ਵੀ।
ਕਦੀ ਕਹਿੰਦੀ ਉਹ ਨੌ ਵੱਲ ਚਲ ਜਾਓ, ਕਿਉਂ ਮੈਂ ਚਲ ਜਾ? ਮੇਰਾ ਘਰ ਬਾਹਰ ਵਾ।
ਜਦੋਂ ਉਹਦੀਆਂ ਗੱਲਾਂ ਕਰਨੀਆਂ, ਮੈਂ ਉਹਨੂੰ ਕਹਿਣਾ ਹੀ ਆ।
ਤੇ ਬਣਾ ਲਓ ਤੁਸੀਂ ਵੀ ਘਰ, ਜਾਂ ਹਵੇਲੀ ਵੱਲ ਬਣਾ ਲਓ, ਨਾਲੇ ਖਰਚਾ ਲਾ ਕੇ ਘਰ ਬਣਾਓਗੇ ਨਾ ਤੇ ਤੁਹਾਨੂੰ ਵੀ ਪਤਾ ਲੱਗ ਜੂ ਵੀ ਘਰ ਕਿੱਦਾਂ ਬਣਦੇ ਆ।
ਕੀ ਰੌਲਾ ਪਾਇਆ ਵਾ? ਬਾਹਰ ਤੱਕ ਰੌਲਾ ਜਾਣ ਡਿਆ ਤੁਹਾਡਾ।
ਰੌਲਾ ਕਾਹਦਾ ਪਾਉਣਾ ਵਾ? ਤੁਹਾਡੀ ਨਿੱਕੀ ਨੂੰਹ ਕਹਿਣ ਡਈ ਆ ਵੀ ਜਾ ਵੱਡੀ ਵੱਲ ਚਲ ਜਾਓ।
ਤੇ ਘਰ ਬਾਰ ਸਾਡਾ ਵਾ ਤੇ ਅਸੀਂ ਕਿਉਂ ਜਾਈਏ? ਇਹਨਾਂ ਨੂੰ ਕੱਢਣਾ ਵਾ?
ਉਹ ਲਾ ਹੀ ਲਵਾਂ ਚਾਰ ਤੁਸੀਂ ਦੋਵੇਂ ਜਣੇ ਪਹਿਲਾਂ।
ਤੇ ਜਾ ਚੱਲ ਜਾ, ਜਾਂਦਾ ਨਹੀਂ।
ਮੈਂ ਤਾਂ ਪੁੱਤ ਕੱਲ ਹੀ ਕੱਢ ਦੇਣਾ ਸੀ।
ਕੱਢ ਦੇਣਾ ਏ ਤੁਸੀਂ ਮੈਨੂੰ, ਮੇਰੇ ਤੇ ਹਿੱਸਾ ਹੈ ਨਹੀਂ ਉਹਨਾਂ ਦੇ ਘਰ 'ਚ।
ਕਾਹਦਾ ਹਿੱਸਾ ਤੇਰਾ?
ਮੈਂ ਤਾਂ ਕਹਿੰਦਾ ਇਹਨਾਂ ਦਾ ਸਮਾਨ ਚੁੱਕ ਤੇ ਬਾਹਰ ਸੁੱਟ ਇਹਨਾਂ ਦਾ।
ਅਜੇ ਜਿੰਨਾ ਚਿਰ ਮਾਂ ਪਿਓ ਜੀਂਦੇ ਹੋਣ ਨਾ, ਉਹਨਾਂ ਦੀ ਮਰਜ਼ੀ ਆ ਵੀ ਹਿੱਸਾ ਕਿਹਨੂੰ ਦੇਣਾ ਵਾ ਤੇ ਕਿਹਨੂੰ ਨਹੀਂ ਦੇਣਾ।
ਉਹ ਨਾ ਦੋ ਕੋ, ਠੀਕ ਹੈ ਨਾ? ਰੋਟੀਆਂ ਚਾਰ ਖਾ ਲੈਂਦਾ ਘਰ 'ਚ।
ਤੈਨੂੰ ਇੰਨੀ ਸ਼ਰਮ ਨਹੀਂ ਆਉਂਦੀ ਵੀ ਨੌਕਰੀ ਚਲ ਗਈ ਸੀ, ਜੀ ਜੀ ਦੇ ਤਰਲੇ ਲੈਣਾ ਹਾਂ, ਕਿੱਦਾਂ ਮਗਰ ਤੁਰਿਆ ਫਿਰਦਾ ਹਾਂ ਲੋਕਾਂ ਦੇ, ਜਿਨ੍ਹਾਂ ਵੱਲ ਵੇਖਣ ਨੂੰ ਜੀ ਨਹੀਂ ਕਰਦਾ, ਤੇ ਇਹਨੇ ਤੇਰੀ ਨੌਕਰੀ ਲਵਾਤੀ, 70,000 ਤਨਖਾਹ ਆਉਣ ਡੈ ਪਈ ਤੈਨੂੰ ਰਾਸ ਨਹੀਂ ਆਉਣ ਡਈ।
ਮੰਮੀ, ਪੈਸੇ ਦਿੱਤੇ ਅਸੀਂ ਵੀ, ਇਦਾਂ ਹੀ ਨੌਕਰੀ ਲੱਗ ਗਈ।
ਤੇ ਜਿਨ੍ਹਾਂ ਨੇ ਨਹੀਂ ਨੌਕਰੀ ਤੇ ਲਵਾਇਆ, ਪੈਸੇ ਤੇ ਤੂੰ ਉਹਨਾਂ ਨੂੰ ਵੀ ਦਿੱਤੇ ਸੀ।
ਮਾਰਾ ਤੇਰੇ ਮੈਂ ਕੰਨਾਂ ਤੇ ਤੇਰੇ ਬੋਲਣੋਂ ਹਟਦਾ ਹੀ ਨਹੀਂ ਮਾਂ ਗਾੜੀ।
ਉਹ ਡਰ ਜੀ, ਮਾਂ ਕਿਹੜੀ ਬੋਲਣੋਂ ਹਟਣ ਡਈ ਆ? ਸਿਰ ਦੇ ਵਾਲਾਂ ਨੂੰ ਤਾਂ ਪੈਣ ਡੇ ਆ।
ਨਹੀਂ ਮਾਂ ਹਟਣ ਡਈ ਨਾ ਤੇ ਮਾਂ ਦਾ ਝਾਟਾ ਪੁੱਟ ਫਿਰ, ਸ਼ਰਮ ਤਾਂ ਨਹੀਂ ਆਉਂਦੀ ਤੈਨੂੰ?
ਜੇ ਉਹਦੇ ਗਾੜੀ ਬੋਲੀ ਆ ਸੰਦੀਪ ਤੇ ਤਾਂ ਹੀ ਤੈਨੂੰ ਦੱਸਣ ਡਈ ਆ।
ਉਹ ਸੰਦੀਪ ਨੇ ਮਾਰਾ ਕਿਹਾ ਕੀ ਆ? ਇਹੋ ਹੀ ਕਿਹਾ ਵਾ, ਰੋਟੀਆਂ ਪਕਾ ਕੇ ਦੇ ਦਿੰਨੀ ਆ।
ਪਕਾ ਕੇ ਦੇ ਦੇਣੀ।
ਮੈਂ ਉਹਨੂੰ ਕਿਹਾ ਵੀ ਮੈਂ ਤੇਰੇ ਹੱਥਾਂ ਦੀ ਰੋਟੀ ਨਹੀਂ ਖਾਣੀ, ਸਾਨੂੰ ਤੁਹਾਡੇ ਤੇ ਯਕੀਨ ਨਹੀਂ ਰਿਹਾ, ਅਸੀਂ ਆਪੇ ਪਕਾਵਾਂਗੇ ਤੇ ਆਪੇ ਖਾਵਾਂਗੇ।
ਤੁਸੀਂ ਆਪਣਾ ਸਮਾਨ ਚੁੱਕੋ ਤੇ ਚਲੋ ਇੱਥੋਂ ਬਾਹਰ।
ਫਿਰ ਘਰ ਬਣਾ ਲੇਗਾ, ਕਿੱਥੇ ਰਵੇਂਗਾ? ਤੇ ਰਹਿਣਾ ਤੁਹਾਡੇ ਨਾਲ ਅਸੀਂ ਵੀ ਨਹੀਂ ਚਾਹੁੰਦੇ। ਜੋ ਕੁਝ ਹੈਗਾ ਨਾ ਵੱਖੋ ਵੱਖ ਕਰੋ।
ਕੋਈ ਗੱਲ ਨਹੀਂ, ਇਹ ਵੀ ਚਾਅ ਲਾ ਦਾਂਗੇ ਛੇਤੀ ਤੁਹਾਡਾ।
ਲਾ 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 ਲਾ, ਕੋਈ ਡਰ ਵਾਲੀ ਗੱਲ ਨੀ ਗੀ। ਸਾਨ ਨਹੀਂ ਕਰਨਾ, ਸਾਰੀ ਦੁਨੀਆ ਹੀ ਘਰ ਬਣਾਉਂਦੀ ਆ, ਨਾਲੇ ਲੱਗ ਜੂ ਪਤਾ ਵੀ ਕਿੱਦਾਂ ਬਣਾਈਦਾ।
ਰਮਨ, ਮੈਂ ਤੈਨੂੰ ਇੱਕ ਗੱਲ ਦੱਸਾਂ, ਇਹਨਾਂ ਦੋਵਾਂ ਜੀਆਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਈਏ।
ਧੱਕੇ ਮਾਰ ਕੇ ਵੀ ਕੱਢਿਆ ਨਾ, ਲੋਕਾਂ ਨੇ ਜੀਣ ਨਹੀਂ ਦੇਣਾ, ਕਹਿਣਾ ਪੁੱਤ ਨਾਲ ਇਹ ਕੰਮ ਕਰਨ ਡਏ ਆ।
ਉਹ ਮੈਨੂੰ ਇਹਦੀ ਸਮਝ ਨਹੀਂ ਆਈ, ਉਹ 15-16 ਲੱਖ ਰੁਪਈਆ ਫੇਰ ਛੱਡਣ ਡਿਆ ਤੇ ਉਹਨੂੰ ਇਹ ਮਰਵਾਉਣ ਡਿਆ।
ਮੈਂ ਤੇ 1 ਰੁਪਈਆ ਨਹੀਂ ਉਹਨੂੰ ਕਹਿਣਾ ਛੱਡ, ਉਹਨੂੰ ਮੈਂ ਕਹਿਣਾ ਵੀ 15 ਦਾ 15 ਪੂਰਾ ਹੀ ਲੈ ਇਹਦੇ ਕੋਲ। ਕੋਈ ਹਮਦਰਦੀ ਜਤਾਉਣ ਦੀ ਲੋੜ ਨੀ ਗੀ ਹੈਗੀ। ਜਿੱਡੀ ਇਹਦੀ ਜ਼ਬਾਨ ਵਾ, ਇਹ ਤੇ ਹੈ ਹੀ ਹੈ, ਕਿਤੇ ਘਰ ਦੀ ਮਾਸਾ ਸ਼ਰਮ ਕਰ ਲੈ ਵੀ ਮੈਂ ਹੀ ਇਹਨੂੰ ਸਮਝਾਵਾਂ ਵੀ ਜੇ ਤੂੰ ਗਲਤੀ ਕਰ ਹੀ ਲਈ ਆ ਤੇ ਗਲਤੀ ਮੰਨ ਲਾ।
ਰੋਲ ਚੱਲਿਆ ਸੀ ਨੌਕਰੀ ਬਗੈਰ ਕਿੱਦਾਂ ਤਰਲੇ।
ਰੋਂਦਾ ਫਿਰਦਾ ਸੀ। ਆਹ ਤੇ ਵਿੱਚ ਅਸੀਂ ਨਾ ਹੁੰਦੇ ਨਾ, ਨੌਕਰੀ ਦੀ ਗੱਲ ਇਹਦੀ ਕਦੀ ਵੀ ਨਹੀਂ ਸੀ ਬਣਨੀ। ਇਹਦਾ ਟਾਈਮ ਏਦਾਂ ਹੀ ਲੰਘਣਾ ਸੀ ਰੋਂਦੇ ਦਾ ਹੀ।
ਜੇ ਮਿਲ ਗਈ ਆ ਤੇ ਅਰਮਾਨ ਨਾਲ ਨੌਕਰੀ ਕਰ, ਪੈਸੇ ਦੇ ਕੇ ਤੇ ਉਹਨੂੰ ਮਰਵਾਉਣ ਡਿਆ, ਕੀ ਕਰਦਾ ਫਿਰਨ ਡਿਆ, ਕੋਈ ਸਮਝ ਨਹੀਂ ਆਉਂਦੀ ਇਹਦੀ।
ਪਰ ਮੈਨੂੰ ਨਾ ਦਲਜੀਤ ਤੋਂ ਇਹ ਉਮੀਦ ਨਹੀਂ ਸੀ ਹੈਗੀ। ਭਰਾ ਭਰਾ ਤੇ ਨਾ ਇੱਕ ਦੂਜੇ ਤੇ ਜਾਨ ਦਿੰਦੇ ਆ। ਇਹ ਕਿਹੜੇ ਚੱਕਰਾਂ 'ਚ ਪੈ ਗਿਆ? ਤੇਰਾ ਉਹਨੇ ਸਵਾਰਿਆ ਹੀ ਅੱਜ ਤੱਕ, ਵਿਗੜਾਇਆ ਤੇ ਕੁਛ ਨਹੀਂਗਾ। ਰੋਟੀ ਬਾਅਦ 'ਚ ਖਾਂਦੇ ਆ, ਪਹਿਲਾਂ ਜੋਬਨ ਵੱਲੋਂ ਹੋਈਏ। ਉਹਨੇ ਵੀ ਨਾ ਅੱਜ ਦੁਕਾਨ ਖੋਲਣੀ ਸੀ, ਮੈਂ ਸਵੇਰੇ ਨਾ ਜਾਂਦਾ ਦੁਕਾਨ ਵੱਲ ਨੂੰ ਵੇਖਿਆ ਸੀ। ਚਲੋ ਹਾਂ, ਫੇਰਾ ਮਾਰ ਕੇ ਆਈਏ।
ਚਲਾ ਚਲੀਏ, ਮਾਰ ਆਉਨੇ ਫੇਰਾ।
ਬੋਲਦੇ ਨਹੀਂ। ਮੈਂ ਤੁਹਾਨੂੰ ਕਹਿੰਦੀ ਆ ਵੀ ਰਹਿਣ ਦਿਓ ਕੰਮ ਨੂੰ, ਤੁਸੀਂ ਫੇਰ ਉਹੀ ਜਿੱਦ ਫੜੀ ਆ ਵੀ ਮੈਂ ਜਾਣਾ ਹੀ ਜਾਣਾ ਆ ਉੱਧਰ।
ਉਹ ਨਹੀਂ ਜੋਤ, ਜਿਨ੍ਹਾਂ ਦੇ ਟਰੈਕਟਰ ਆਏ ਆ ਨਾ, ਉਹ ਬੰਦੇ ਹੁਣ ਫੋਨ ਕਰਨ ਡੇ ਆ। ਪਤਾ ਤੇ ਸਾਰਿਆਂ ਨੂੰ ਹੈਗਾ ਵਾ, ਆਪਣੇ ਨਾਲ ਤੇ ਡਰਦੇ ਹੀ ਕਹਿੰਦੇ ਆ ਕਿ ਚੱਲ ਜੇ ਟਾਈਮ ਲੱਗੂਗਾ ਤੇ ਕਰਾ ਛੜੀ। ਤੇ ਚੱਲ ਮੈਂ ਹੁਣ ਥੋੜਾ ਬਹੁਤਾ ਤੁਰਨ ਫਿਰਨ ਜੋਗਾ ਹੋਇਆ ਵਾਂ, ਜਿੰਨਾ ਕੁ ਹੁੰਦਾ ਠੀਕ ਵਾ, ਨਾਲ ਕਿਸੇ ਨੂੰ ਡਾਹ ਲੈਣਾ ਵਾ। ਮੁੰਡੇ ਇੱਕ ਦੋ ਹੈਗੇ ਮਕੈਨਿਕ ਵਾਕਬ।
ਮੈਂ ਤਾਂ ਕਹਿੰਦੀ ਸਗੋਂ ਉਹਨਾਂ ਕੋਲੋਂ ਹੀ ਕਰਾ ਲਓ, ਆਪ ਲਾਗੇ ਬਹਿ ਜਿਓ।
ਉਹ ਨਹੀਂ, ਕੋਈ ਗੱਲ ਨਹੀਂ, ਥੋੜਾ ਹੀ ਕਰੂੰਗਾ ਮੈਂ, ਕੋਈ ਗੱਲ ਨਹੀਂ।
ਸਿਰ ਦਾ ਕੰਮ ਆ ਫਿਰ ਤੋਂ।
ਵੇਖਾਂ ਤੇ ਸਹੀ ਪਹਿਲਾਂ, 4-5 ਦਿਨ ਹੋ ਗਿਆ ਤੇ ਇੱਧਰ ਆਇਆ ਹੀ ਨਹੀਂ।
ਤੁਸੀਂ ਆਪਣੀ ਜਿੱਦ ਤੋਂ ਥੋੜੀ ਹਾਰਨਾ।
ਉੱਥੇ ਹੀ ਸਾਰਾ ਕੰਮ ਰੁਕਿਆ ਵਾ। ਮੇਰਾ ਇਰਾਦਾ ਇਦਾਂ ਕਰਾਂ, ਸ਼ਹਿਰੋਂ ਇੱਕ ਮੁੰਡਾ ਸੱਦ ਲੈਣਾ, ਇੱਕ ਦੇ ਵੀ ਦੋ ਸੱਦ ਲੈਣਾ ਵਾ।
ਹੋਰ ਕੀ ਹੈ।
ਕਿਉਂ ਹੁਣ ਸੀਜ਼ਨ ਦੇ ਦਿਨ ਚੱਲਣ ਡੇ ਆ ਤੇ ਜੇ ਕੰਮ ਮੋੜਿਆ ਨਾ ਤੇ ਫਿਰ ਵੀ ਖਰਾਬੀ ਹੁੰਦੀ ਆ।
ਨਹੀਂ ਨਹੀਂ, ਨਾਲੇ ਗਰਮੀ ਬੜੀ ਆ, ਆਪ ਘੱਟ ਹੀ ਕਰਿਓ। ਮੈਂ ਫਿਰ ਬਾਰ-ਬਾਰ ਕਹਿੰਦੀ ਵੀ ਸਿਰ ਦਾ ਕੰਮ ਆ।
ਮੈਂ ਇੱਕ ਮਿੰਟ ਕਰਦਾ ਹੁਣ ਆ, ਉੱਥੇ ਚੱਲਦੇ ਬਾਹਰ ਆਵਾਜ਼। ਹਾਂ ਬਿੱਟੂ, ਠੀਕ ਠਾਕ? ਹਾਂ ਵਧੀਆ ਮੈਂ ਵੀ। ਅੱਛਾ ਲੱਗਾ ਸੀ ਪਤਾ? ਉਹ ਯਾਰ ਐਕਸੀਡੈਂਟ ਜਿਹਾ ਹੋ ਗਿਆ ਸੀਗਾ। ਹਾਂ ਨਹੀਂ ਠੀਕ ਆ ਹੁਣ ਤੇ, ਠੀਕ ਆ ਉੱਦਾਂ। ਹਾਂ ਮੈਂ ਇਹ ਪੁੱਛਣਾ ਸੀਗਾ ਵੀ ਜੇ 2-4 ਦਿਨ ਟਾਈਮ ਹੋਵੇ ਤੇ ਆਓਗੇ ਇੱਥੇ? ਆਹੋ ਯਾਰ, ਮੈਂ ਕਿਹਾ ਚੱਲ ਨਾਲ ਜੇ ਥੋੜਾ ਜਿਹਾ ਕਰਾ ਦਿੰਦੇ ਕੰਮ, ਥੋੜਾ ਜਮਾ ਹੋਇਆ ਸੀਗਾ, 2-4 ਦਿਨ ਲਾ ਦਿੰਦੇ ਤੇ ਵਧੀਆ ਹੋ ਜਾਂਦਾ। ਨਹੀਂ ਨਹੀਂ, ਮੈਨੂੰ ਪਤਾ ਤੁਸੀਂ ਕਰਾ ਦੇਣਾ ਵਾ, ਚੱਲ ਫਿਰ ਵੀ ਮੇਰਾ ਪੁੱਛਣਾ ਫਰਜ਼ ਬਣਦਾ ਵਾ। ਹਾਂ ਤੁਸੀਂ ਇਦਾਂ ਕਰਿਓ, ਬੇਸ਼ੱਕ ਅੱਜ ਸ਼ਾਮਾਂ ਨੂੰ ਹੀ ਆ ਜਿਓ। ਹਾਂ ਥੋੜਾ ਬਹੁਤ ਅੱਜ ਕਰ ਲੈਂਦੇ ਆ, ਇੱਕ ਦੋ ਦਿਨ ਮੇਰੇ ਨਾਲ ਲਵਾ ਦਿਓ ਤੇ ਫਿਰ ਚੱਲ ਮੁੜ ਕੇ ਵੀ ਚੱਲ ਤੋਂ ਚੱਲ ਚੱਲਦਾ ਜਾਊਗਾ ਕੰਮ। ਹਾਂ ਹਾਂ ਚਲੋ ਆ ਜਾਓ, ਮਿਲਦੇ ਫਿਰ। ਹੈਂ ਮਿਲਦੇ, ਠੀਕ ਓਕੇ। ਕਹਿੰਦਾ ਵੀ ਕੋਈ ਗੱਲ ਨਹੀਂ ਆ ਜਾਣਾ ਮੈਂ। ਮੈਂ ਕਿਹਾ ਚੱਲ ਨਾਲ ਲਵਾ ਕੇ ਨਾ ਤੇ ਕੰਮ ਮੁੱਕ ਜੂਗਾ, ਜਿਹੜਾ ਕੰਮ ਪਿਆ ਨਾ ਪੈਂਡਿੰਗ ਉਹ ਹੋ ਜੇ, ਨਵਾਂ ਚੱਲ ਫਿਰ ਥੋੜ੍ਹਾ ਥੋੜ੍ਹਾ ਫੜ ਲਾਂਗੇ।
ਚਲੋ ਕੋਈ ਨਹੀਂ, ਜਿੱਦਾਂ ਤੁਹਾਨੂੰ ਠੀਕ ਲੱਗਦਾ ਆ।
ਅਨਮੋਲ ਨੂੰ ਨਾ ਕਿਸੇ ਦਿਨ ਵਾਂਢੇ ਛੱਡ ਕੇ ਆਈਏ।
ਚਲੋ ਵੇਖ ਲਓ।
ਹੈਂ ਇਹ ਵੀ ਕੰਮ ਕਰ ਲਈਏ, ਜਾਂ ਤਾਂ ਕੰਮ ਘੱਟ ਕਰਨਾ ਨਾ ਤੇ ਚੱਲ ਇੱਕ ਦੋ ਕੰਮ ਇਹ ਕਰ ਲਈਏ ਨਾਲ।
ਹੂੰ ਹੂੰ
ਹੋਰ ਕੀ।
ਹੋਰ ਜੋਬਨ?
ਹਾਂਜੀ ਡੈਡੀ, ਠੀਕ ਠਾਕ ਜੀ?
ਹਾਂ ਠੀਕ ਠਾਕ, ਤੂੰ ਸੁਣਾ, ਤੂੰ ਠੀਕ ਆ ਹੁਣ?
ਹਾਂ ਵਧੀਆ ਠੀਕ ਆ।
ਪੁੱਤ ਜੇ ਰੈਸਟ ਕਰਨੀ ਸੀ।
ਰੈਸਟ ਕੀ ਕਰਨੀ ਸੀ, ਕੰਮ ਮੈਂ ਜਿਹਨਾਂ ਦਾ ਪਿਆ ਵਾ ਨਾ ਕਰਨ ਵਾਲਾ, ਚੱਲ ਉਹਨਾਂ ਦਾ ਨਿਬੇੜਦਾ। ਤੇ ਫੋਨ ਕੀਤਾ ਸੀਗਾ ਮੁੰਡਿਆਂ ਨੂੰ ਸ਼ਹਿਰ, ਮਕੈਨਿਕ ਮੁੰਡੇ ਵਾਕਬਾ, ਤੇ ਉਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਆ ਜਾਓ, ਤੇ ਕਹਿੰਦੇ ਸ਼ਾਮੀ ਆ ਕੇ ਤੇ ਨਾਲ ਕਰਵਾ ਦਿੰਦੇ ਆ।
ਓਏ ਆਹੋ ਫੋਨ ਕਰਦੇ ਹੁਣ। ਅੱਛਾ।
ਚੱਲ 2-4 ਦਿਨ ਤੂੰ ਆਰਾਮ ਕਰ ਲਾ, ਕੰਮ ਤੇ ਹੁੰਦੇ ਹੀ ਰਹਿਣੇ ਆ।
ਤੇ ਮੈਂ ਕਿਹਾ ਚੱਲ ਨਹੀਂ, ਮੈਂ ਤਾਂ ਘੱਟ ਹੀ ਕਰੂੰਗਾ, ਉਹਨਾਂ ਨੂੰ ਨਾਲ ਡਾਹ ਛੱਡੂੰਗਾ।
ਆਹੋ ਪੁੱਤ, ਸਿਰ ਦੀ ਸੱਟ ਵਾ, ਮੁੜ ਕੇ ਜ਼ਿਆਦਾ ਨੁਕਸਾਨ ਹੋਊਗਾ।
ਦਲਜੀਤ ਕੀ ਕਰਨ ਡਿਆ?
ਪੁੱਤ ਦਲਜੀਤ ਨੇ ਕੀ ਕਰਨਾ ਵਾ, ਹੁਣ ਵੀ ਸਿਰ ਖਪਾਈ ਕਰਦੇ ਆਏ ਆ। ਇੱਕ ਉਹ ਹੀ ਓ ਤੇ ਇੱਕ ਉਹਦੀ ਘਰ ਦੀ ਆ, ਉਹ ਵੀ ਇੰਨੀ ਜ਼ਬਾਨ ਚਲਾਉਂਦੀ ਤੈਨੂੰ ਮੈਂ ਦੱਸ ਨਹੀਂ ਸਕਦੀ। ਕਹਿਣ ਡਈ ਸੀ ਦੂਜੀ ਨਹੁੰ ਵਾਲੀ ਚਲ ਜਾਓ, ਉਹਦੀਆਂ ਪੱਕੀਆਂ ਖਾ ਲਿਓ।
ਹੁਣ ਤੂੰ ਦੱਸ, ਅਸੀਂ ਤਾਂ ਵਿਚਕਾਏ ਫਸ ਗਏ ਆ। ਆਂਦੀ ਵੀ ਤੁਸੀਂ ਜੋਬਨ ਦੀ ਗੱਲ ਕਰਦੇ ਜੀ।
ਉਹ ਪੁੱਤ, ਮੈਂ ਤੇ ਕੱਲ ਹੀ ਘਰੋਂ ਕੱਢ ਦੇਣਾ ਸੀ, ਤੂੰ ਨਾ ਨਾ ਡੱਕਦਾ ਤੇ ਕੰਮ ਸਾਰਾ ਹੋ ਗਿਆ ਸੀ। ਉਹ ਤੇ ਫੇਰ ਸਿਰ ਖਾਣਾ ਨਹੀਂ ਹਟਣ ਡਿਆ।
ਹੁਣ ਵੀ ਕਹਿਣ ਡਿਆ ਵਾ ਕੋਈ ਗੱਲ ਨਹੀਂ ਘਰ ਬਣਾ ਲਾਂਗੇ। ਮੈਂ ਕਿਹਾ ਜਾ ਹਵੇਲੀ ਹੈਗਾ ਥਾਂ ਬਣਾ ਲਾ, ਨਾਲੇ ਤੈਨੂੰ ਪਤਾ ਲੱਗ ਜੂ ਵੀ ਘਰ ਬਾਹਰ ਕਿੱਦਾਂ ਬਣਾਈਦਾ ਵਾ। ਮਾਂ ਪਿਓ ਨੇ ਜਿਹੜਾ ਬਣਾਇਆ ਹੁੰਦਾ ਨਾ ਉਹਦੀ ਕੋਈ ਕਦਰ ਨਹੀਂ ਹੁੰਦੀ। ਵੇਖ ਰੇ ਇਦਾਂ ਹੀ ਬਣ ਗਿਆ ਉਹ ਠੀਕਰਾਂ ਦੇ ਨਾਲ ਹੀ।
ਉਹ ਕੋਈ ਗੱਲ ਨਹੀਂ ਮੰਮੀ, ਡੈਡੀ ਰਹਿਣ ਦਿਆ ਕਰੋ ਉਹਨੂੰ। ਜੇ ਤੁਸੀਂ ਬੋਲੋਗੇ ਨਾ ਤੇ ਕੱਲ ਨੂੰ ਤੁਹਾਡੇ ਅੱਗੇ ਜਵਾਬ ਦਊਗਾ। ਕੀ ਲੋੜ ਆ ਉਹਨੂੰ ਕਹਿਣ ਦੀ?
ਆਹੋ, ਗੱਲ ਤਾਂ ਪੁੱਤ ਤੇਰੀ ਸਹੀ ਆ।
ਹਾਂ ਚਲੋ ਚਲੀਏ, ਘਰ ਚੱਲਦੇ ਆਂ।
ਨਹੀਂ ਘਰ ਕੀ ਜਾਣਾ ਵਾ,
ਨਹੀਂ, ਘਰ ਨਹੀਂ ਜਾਣਾ ਸੀ, ਜਾਣਾ ਸੀ ਹਵੇਲੀ।
ਅੱਛਾ।
ਤੇ ਤੂੰ ਵੀ ਆਰਾਮ ਕਰ ਘੜੀ, ਮੁੰਡੇ ਆਉਣਗੇ ਨਾ ਉਹਨਾਂ ਕੋ ਕੰਮ ਕਰਵਾ ਲਈ ਤੇ ਆਪ ਨਾ ਕਰੀ ਚੰਗਾ।
ਆਹੋ, ਹੁੰਦੇ ਆ ਤੇ ਫਿਰ ਮੈਂ ਉਹਨਾਂ ਕੋਲ ਕਰਾ ਲੂੰਗਾ ਕੰਮ। ਆ ਜਾਂਦੇ, ਮੈਂ ਤਾਂ ਕਹਿਣਾ 2 ਮਿੰਟ।
ਨਹੀਂ ਕੋਈ ਨਹੀਂ, ਸ਼ਾਮਾਂ ਨੂੰ ਆਵਾਂਗੇ।
ਹੁਣ ਘਰ ਜਾ ਕੇ ਰੈਸਟ ਕਰੋ ਮੇਰਾ ਪੁੱਤ।
ਹਾਂ ਠੀਕ, ਆਓ ਜੀ।
ਹਾਂ, ਚੰਗਾ।
ਧਿਆਨ ਰੱਖੀ ਪੁੱਤ ਤੂੰ ਵੀ ਇਹਦਾ।
ਠੀਕ ਹੈ ਮੰਮੀ।